ਇਸ ਜਗ੍ਹਾ ਤੇ ਬਹੁਤ ਜ਼ਿਆਦਾ ਦਰਦ ਹੁੰਦਾ ਜਦੋਂ ਹੀਲ ਪੇਨ ਹੋਵੇ, ਅੱਡੀ ਦਾ ਦਰਦ ਹੋਵੇ। ਹੈਗਲੈਂਡ ਡਿਫਾਰਮਿਟੀ ਵੀ ਕਈ ਵਾਰੀ ਬਣ ਜਾਂਦੀ ਹੈ, ਜਿਸ ਨੂੰ ਆਪਾਂ ਟੇਪਿੰਗ ਨਾਲ, ਐਦਾਂ ਟੇਪ ਨਾਲ ਆਪਾਂ ਇਸ ਨੂੰ ਅੰਦਰ ਕਰ ਸਕਦੇ ਹਾਂ। ਜਦੋਂ ਸਵੇਰੇ ਆਪਾਂ ਉੱਠਦੇ ਹਾਂ, ਉੱਠਣ ਸਾਰ ਪਹਿਲਾ ਪੈਰ ਥੱਲੇ ਨਹੀਂ ਲੱਗਦਾ, ਪਰ ਜਦੋਂ ਪੈਰ ਥੱਲੇ ਲੱਗ ਜਾਵੇ ਫਿਰ ਚਾਰ ਪੰਜ ਕਦਮ ਤੁਰਨੇ ਔਖੇ ਆ, ਉਦੋਂ ਬਾਅਦ ਦਰਦ ਘਟ ਜਾਂਦਾ ਹੈ। ਉਹ ਹੋ ਗਿਆ ਆਪਣੇ ਜਿਹੜਾ ਪਲਾਂਟਰ ਫੇਸ਼ੀਆ ਆਪਣਾ ਇਹ, ਇਸ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ, ਜਿਹੜਾ ਅੱਡੀ ਤੋਂ ਸ਼ੁਰੂ ਹੋ ਕੇ ਇੱਥੇ ਉਂਗਲਾਂ ਤੱਕ ਜਾਂਦਾ ਹੈ। ਇਸ ਦੀ ਜਦੋਂ ਇਨਫਲੇਮੇਸ਼ਨ ਹੋਏਗੀ, ਹੀਲ ਪੇਨ ਵੀ ਹੋਏਗੀ, ਔਰ ਜਦੋਂ ਹੈਗਲੈਂਡ ਡਿਫਾਰਮਿਟੀ ਬਣੇਗੀ ਉਦੋਂ ਵੀ ਹੀਲ ਪੇਨ ਹੋਏਗੀ। ਦੋਨਾਂ ਦੀਆਂ ਕਸਰਤਾਂ ਸੇਮ ਨੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਸੀਂ ਅੱਡੀ ਦੇ ਦਰਦ ਤੋਂ ਬਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਤੁਸੀਂ ਐਕਸਰਸਾਈਜ਼ ਕੀ ਕਰਨੀ ਹੈ, ਆਪਾਂ ਆਪਣੀ ਕਾਫ ਮਸਲ, ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਾਂਗੇ। ਇੱਕ ਆਪਾਂ ਪੈਰ ਪਿੱਛੇ ਰੱਖ ਲੈਣਾ ਔਰ ਇੱਕ ਪੈਰ ਅੱਗੇ, ਔਰ ਐਦਾਂ ਆਪਾਂ ਸਟ੍ਰੈਚ ਕਰ ਰਹੇ ਹਾਂ। ਇੱਥੇ ਆਪਾਂ ਹੋਲਡ ਕਰਨਾ ਤੀਹ ਸੈਕਿੰਡ ਲਈ, then relax. ਫਿਰ ਆਪਾਂ ਹੋਲਡ ਕਰਾਂਗੇ ਤੀਹ ਸੈਕਿੰਡ ਲਈ, then relax. ਇਸ ਦੇ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਆ ਰਾਤ ਨੂੰ ਸੌਣ ਤੋਂ ਪਹਿਲਾਂ। ਦੂਜੀ ਕਸਰਤ ਕੀ ਹੋਏਗੀ, ਆਪਾਂ ਨੂੰ ਇੱਕ ਫੋਮ ਰੋਲਰ ਚਾਹੀਦਾ ਹੋਏਗਾ, ਜਾਂ ਤੁਸੀਂ ਕੋਈ ਪਾਣੀ ਦੀ ਬੋਟਲ ਜਿਸ ਦੇ ਵਿੱਚ ਤੁਸੀਂ ਬਰਫ਼ ਨਾਲ ਜਮਾ ਲਵੋ, ਔਰ ਇਸ ਨੂੰ ਤੁਸੀਂ ਥੱਲੇ ਰੱਖ ਲੈਣਾ ਹੈ, ਔਰ ਇਸ ਦੇ ਉੱਪਰ ਐਦਾਂ ਤੁਸੀਂ ਤਿੰਨ ਤੋਂ ਚਾਰ ਮਿੰਟ ਸਵੇਰੇ, ਦੁਪਹਿਰੇ, ਸ਼ਾਮ ਕਰਨਾ ਹੈ। ਇਸ ਕਰਕੇ ਵੀ ਇਸ ਜਗ੍ਹਾ ਤੇ ਜਿਹੜੀ ਇਨਫਲੇਮੇਸ਼ਨ ਹੋਈ ਹੋਈ ਆ ਉਹ ਹੀਲ ਹੋ ਜਾਵੇ। ਤੀਜਾ ਕੰਮ ਆਪਾਂ ਕੀ ਕਰਾਂਗੇ, ਸੌਣ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਸ ਨੂੰ ਆਪਾਂ ਸਟ੍ਰੈਚ ਕਰਾਂਗੇ ਦਸ ਤੋਂ ਪੰਦਰਾਂ ਸੈਕਿੰਡ, then relax. ਚੌਥਾ ਕੰਮ ਆਪਾਂ ਕੀ ਕਰਾਂਗੇ, ਇਸ ਜਗ੍ਹਾ ਤੇ ਆਪਾਂ ਦੋਨੋਂ ਹੱਥਾਂ ਨਾਲ ਮਸਾਜ ਕਰਾਂਗੇ ਰਾਤ ਨੂੰ ਸੌਣ ਤੋਂ ਪਹਿਲਾਂ। ਚਾਰੇ ਚੀਜ਼ਾਂ ਤੁਸੀਂ ਅਪਣਾਓ, ਤੁਸੀਂ ਦੇਖੋਗੇ ਜੋ ਤੁਹਾਡੀ ਅੱਡੀ ਦਾ ਦਰਦ ਹੈ ਉਹ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।